ਸਫੇਦ ਦਾੜੀ ਵਾਲਾ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਸ ਤਰ੍ਹਾਂ ਨਹੀਂਆ ਮਜ਼ਾਕ ਕੀਤਾ ਤੇ ਝੂਠੀਆਂ ਗੱਲਾਂ ਲੋਕਾਂ ਨੂੰ ਨਾਮ ਖੋਕੇ ਸੁਖਬੀਰ ਜੀ ਗੱਲ ਇਹ ਆ ਅਸੀਂ ਤਾਂ ਹਾਰਡੇੜ ਦੇ ਜੰਮੇ ਵੀ ਆ ਹਾਰਡੇੜ ਦੇ ਉਹ ਸਾਡਾ ਕਿਹੜਾ ਬਾਪ ਕੋਈ ਪੰਜ ਵਾਰੀ ਮੁੱਖ ਮੰਤਰੀ ਸੀ ਸਿਆਣੇ ਕਹਿੰਦੇ ਵੀ ਘੱਟ ਬੋਲਣਾ ਚਾਹੀਦਾ ਪਰ ਉਹ ਸੁਖਬੀਰ ਬਾਦਲ ਜੀ ਹਟਦੇ ਹੀ ਨਹੀਂ ਉਹਨਾਂ ਨੂੰ ਲੱਗਦਾ ਵੀ ਕੋਈ ਸ਼ਾਇਦ ਮੇਰੇ ਤੋਂ ਡਰ ਨ ਲੱਗ ਜਿੱਥੇ ਤੁਹਾਨੂੰ ਸੂਟ ਕਰਦਾ ਹੈ ਉੱਥੇ ਤੁਸੀਂ ਆਪਣਾ ਕੰਮ ਚਲਾ ਦਿੰਨੇ ਹੋ ਇਸੇ ਕਰਕੇ ਜਦੋਂ ਤੁਹਾਨੂੰ ਤਨਖਾਹਿਆ ਕਰਾਰ ਦਿੱਤਾ ਜਦੋਂ ਤੁਸੀਂ ਮੰਨਿਆ ਕਿ ਅਸੀਂ ਬੇਅਦਬੀ ਕੀਤੀ ਹੈ ਇਸ ਦੇ ਬਾਵਜੂਦ ਤੁਸੀਂ ਜਦੋਂ ਆਏ ਮੂੜ ਚ ਇਲੈਕਸ਼ਨ ਨਹੀਂ ਲੜੇ ਬਾਨੇ ਨਾਲ ਭੱਜ ਗਏ ਵੀ ਗਿੱਦੜਵਾ ਨਾਲ ਲੜਨਾ ਪਵੇ ਡੇਰਾ ਬਾਬਾ ਨਾਨਕ ਨਾਲ ਲੜਨਾ ਪਵੇ ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਪਾ ਜਾ ਕੇ ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਨਾ ਫਿਰ ਕੱਟਾ ਕੱਟੀ ਜਵਾਂ ਘੜਨਾ ਉਹ ਗਿੱਦੜਵਾ ਦੇ ਮਰਜੀ ਵੜੇ ਐ ਮੋਛੇ ਪਾ ਦਿਆਂਗੇ ਸੁਖਬੀਰ ਬਾਦਲ ਜੀ ਦਾ ਬਤੌਰ ਉਹਨਾਂ ਦੀ ਸਫੇਦ ਦਾੜ੍ਹੀ ਔਰ ਇੱਕ ਗੁਰਸਿੱਖ ਦਾ ਜਿਹੜਾ ਪਹਿਰਾਵਾ ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹਾਂ ਔਰ ਮੈਂ ਤਾਂ ਹੁਣ ਸੁਬੀਰ ਜੀ ਦੇ ਖਿਲਾਫ ਵੀ ਨਹੀਂ ਕਦੇ ਘੱਟ ਬੋਲਦਾ ਕਿ ਸਿਆਣੇ ਕਹਿੰਦੇ ਵੀ ਘੱਟ ਬੋਲਣਾ ਚਾਹੀਦਾ ਪਰ ਉਹ ਸੁਬੀਰ ਬਾਦਲ ਜੀ ਹਟਦੇ ਹੀ ਨਹੀਂ ਉਹਨਾਂ ਨੂੰ ਲੱਗਦਾ ਵੀ ਕੋਈ ਸ਼ਾਇਦ ਮੇਰੇ ਤੋਂ ਡਰਨ ਲੱਗ ਪਿਆ ਸੋ ਕੱਲ ਉਹਨਾਂ ਨੇ ਗਿੱਦੜਬਾਚ ਮੀਟਿੰਗ ਕੀਤੀ ਸੀ ਮਾਗੀ ਮੇਲੇ ਦੀ ਕਾਨਫਰੰਸ ਦੇ ਮੁਤਲਕ ਪਹਿਲਾਂ ਤਾਂ ਇਹ ਦੱਸ ਦਿਆਂ ਕਿ ਮਾਗੀ ਮੇਲੇ ਦੀਆਂ ਕਾਨਫਰੰਸਸ ਸਾਡੀ ਸਰਕਾਰ ਵੇਲੇ ਬੰਦ ਹੋ ਗਈਆਂ ਸੀ ਉਹਦਾ ਕਾਰਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਤੁਸੀਂ ਇਸ ਸ਼ਹਾਦਤਾਂ ਤੇ ਕਿਸੇ ਤਰੀਕੇ ਦੀਆਂ ਸਿਆਸੀ ਕਾਨਫਰੰਸਸ ਨਹੀਂ ਕਰ ਸਕਦੇ ਤੇ ਪੰਜਾਬ ਸਰਕਾਰ ਨੇ ਕਿਹਾ ਕਿ ਹੁਣ ਤੋਂ ਅਸੀਂ ਸਿਆਸੀ ਕਾਨਫਰੰਸ ਬੰਦ ਕਰ ਦੇਵਾਂਗੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਵੀ ਨਹੀਂ ਮੰਨਦੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਐਵੇਂ ਬੰਦ ਸੀ ਉੱਥੇ ਤਾਂ ਨਹੀਂ ਹੋ ਰਹੀਆਂ ਜਿੱਥੇ ਤੁਹਾਨੂੰ ਸੂਟ ਕਰਦਾ ਹੈ ਉੱਥੇ ਤੁਸੀਂ ਆਪਣਾ ਕੰਮ ਚਲਾ ਦਿੰਨੇ ਹੋ ਇਸੇ ਕਰਕੇ ਜਦੋਂ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਜਦੋਂ ਤੁਸੀਂ ਮੰਨਿਆ ਕਿ ਅਸੀਂ ਬੇਅਦਬੀ ਕੀਤੀ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ ਇਸ ਦੇ ਬਾਵਜੂਦ ਤੁਸੀਂ ਜਦੋਂ ਆਏ ਮੂੜ ਚ ਇਲੈਕਸ਼ਨ ਨਹੀਂ ਲੜੇ ਬਾਨੇ ਨਾਲ ਭੱਜ ਗਏ ਵੀ ਗਿੱਦੜ ਬਾ ਨਾਲ ਲੜਨਾ ਪਵੇ ਡੇਰਾ ਬਾਬਾ ਨਾਨਕ ਨਾਲ ਲੜਨਾ ਪਵੇ ਕਿਉਂ ਤੁਹਾਨੂੰ ਇਹ ਸੀ ਕਿ ਅਸੀਂ ਝਾੜੂ ਵਾਲੇ ਉਮੀਦਵਾਰ ਨੂੰ ਜਿਤਾ ਦਈਏ ਅਈਸ ਕਰਕੇ ਤੁਸੀਂ ਆਦਾ ਉਮੀਦਵਾਰ ਦਿੱਤਾ ਨਹੀਂ ਨਾ ਤੁਸੀਂ ਲੜੇ ਤੇ ਮੈਂ ਤੁਹਾਨੂੰ ਵਾਰ-ਵਾਰ ਗੁਜਾਰਿਸ਼ ਕੀਤੀ ਕਿ ਸੁਖਬੀਰ ਜੀ ਤੁਸੀਂ ਆਪ ਆ ਕੇ ਚੋਣਾਂ ਲੜੋ ਲੇਕਿਨ ਤੁਸੀਂ ਨਹੀਂ ਮੰਨੇ ਮੈਂ ਇਹ ਵੀ ਕਿਹਾ ਵੀ ਜੇ ਤੁਸੀਂ ਲੜੋਗੇ ਤਾਂ ਮੈਂ ਲੜਾਂਗਾ ਪਰ ਬੱਦੀ ਨਹੀਂ ਲੜੇਗੀ ਨਹੀਂ ਮੰਨੇ ਚਲੋ ਚੋਣ ਆ ਗਿਆ ਹੁਣ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਤਨਖਾਹਿਆ ਕਰਾਰ ਤੋਂ ਬਾਹਰ ਆਏ ਤੁਸੀਂ ਆਖਿਆ ਵੀ ਮੈਂ ਤਾਂ ਛੁੱਟੀ ਤੇ ਗਿਆ ਸੀ ਹੁਣ ਮੈਂ ਆ ਗਿਆ ਯਾਰ ਨਾਓ ਤੁਸੀਂ ਬਹੁਤ ਮਚਿਓਰ ਪੋਲਿਟਿਸ਼ੀਅਨ ਹੋ ਬੰਨਾ ਚਾਹੀਦਾ ਤੁਹਾਨੂੰ ਜਿਹੜੇ ਕੀ ਹੈ ਨਹੀਂ ਆਕਾਲੀ ਦਲ ਦੇ ਤੁਸੀਂ ਸਰਪ੍ਰਸਤੋਂ ਮਾਲਿਕੋਂ ਉਹ ਵੀ ਇਸ ਕਰ ਕਿਉਂਕਿ ਹੋਰ ਜਿਹੜੇ ਹੈਗੇ ਆ ਲੋਕ ਵਿਚਾਰੇ ਆਕਾਲੀ ਦਲ ਦੇ ਹੈ ਤਾਂ ਉਹ ਕਾਬਲ ਉਹਨਾਂ ਕੋਲ ਮਾਲ ਨਹੀਂ ਹੈ ਮਾਇਆ ਤੋਂ ਬਿਨਾ ਪਾਰਟੀ ਚੱਲਦੀ ਨਹੀਂ ਹੈ ਇਸ ਕਰਕੇ ਤੁਹਾਡੇ ਨਾਲ ਸਾਰੇ ਗਰਦਗਰ ਦੋ ਰਹੇ ਹੁਣ ਕੱਲ ਤੁਸੀਂ ਗਿੱਦੜਵੇ ਆਗੇ ਹੁਣ ਗਿੱਦੜਵੇ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਸ਼੍ਰੋਮਣੀ ਕਮੇਟੀ ਆਕਾਲੀ ਦਲ ਦਾ ਪ੍ਰਧਾਨ ਕਿੰਨਾ ਝੂਠ ਬੋਲਦਾ ਇੱਕ ਸੁਖਨੇ ਪਿੰਡ ਚ ਆਏ ਤੇ ਉੱਥੇ ਕਿਹਾ ਵੀ ਰਾਜੇ ਬਣਨ ਨੂੰ ਤਾਂ ਯਾਰ ਚੌਥੇ ਨੰਬਰ ਤੇ ਰੱਖਣਾ ਸੀ ਇਨੂੰ ਤੀਜੇ ਤੇ ਕਿਉਂ ਰੱਖੇ ਤੁਸੀਂ ਇਹਦਾ ਦਿਖਾ ਦਿਓ ਵੀ ਅਸੀਂ ਕਿਹੜੇ ਕਿਹੜੇ ਪਿੰਡਾਂ ਚੋਂ ਸਾਰੇ 50 ਪਿੰਡਾਂ ਦਾ ਵੇਰਵਾ ਦਿਓ ਇੱਕ ਪਿੰਡ ਚ ਜੇ ਅਸੀਂ ਤੀਜੇ ਨੰਬਰ ਤੇ ਰਹਿ ਗਏ ਉਹ ਰਿਜ਼ਰਵ ਕੈਟਾਗਰੀ ਦੀ ਸਾਡੀ ਸੀਟ ਸੀਗੀ ਤੇ ਇਹਦਾ ਮਤਲਬ ਤੁਸੀਂ ਬੜੇ ਤੀਸ ਮਾਰ ਖਾਨ ਦੀ ਗੱਲ ਕਰਦੇ ਹੋ ਦੂਜੇ ਪਿੰਡਾਂ ਦਾ ਵੀ ਹਿਸਾਬ ਕਰ ਲਓ ਵੀ ਬਾਕੀ 47 ਪਿੰਡਾਂ ਚ 48 ਪਿੰਡਾਂ ਚ ਤੁਸੀਂ ਤੀਜੇ ਨੰਬਰ ਤੇ ਚੌਥੇ ਨੰਬਰ ਤੇ ਵੀ ਰਹੇ ਹੋ ਥੋੜੇ ਕਈ ਥਾਂ ਤੇ ਬੰਦੇ ਹੀ ਨਹੀਂ ਚੋਣਵ ਲੜੇ ਐਸੀਆਂ ਸੀਟਾਂ ਵੀ ਐ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਸ ਤਰ੍ਹਾਂ ਸਫੇਦ ਦਾੜੀ ਵਾਲਾ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਸ ਤਰ੍ਹਾਂ ਨੀਆਂ ਮਜ਼ਾਕ ਕੀਤਾ ਤੇ ਝੂਠੀਆਂ ਗੱਲਾਂ ਲੋਕਾਂ ਨੂੰ ਨਾਮ ਖੋ ਕੇ ਫੇਰ ਤੁਸੀਂ ਕਹਿੰਦੇ ਮੈਂ ਲੜਾਂਗਾ ਫਿਰ ਤੁਸੀਂ ਆਪਣਾ ਬਿਆਨ ਵਾਪਸ ਲੈ ਲਿਆ ਸੁਖਬੀਰ ਜੀ ਗੱਲ ਇਹ ਆ ਅਸੀਂ ਤਾਂ ਉਹ ਅਸੀਂ ਤਾਂ ਹਾਰ ਜੇਡ ਦੇ ਜੰਮੇ ਨੇ ਹਾਰ ਜੇਡ ਦੇ ਉਹ ਸਾਡਾ ਕਿਹੜਾ ਬਾਤ ਕੋਈ ਪੰਜ ਵਾਰੀ ਮੁੱਖ ਮੰਤਰੀ ਸੀਗਾ ਅਸੀਂ ਤਾਂ ਆਪ ਥੱਲੇੋਂ ਚੱਲੇ ਸਿਸਟਮ ਬਣਾਇਆ ਸਾਡੇ ਤਾਂ ਬਾਪ ਸਰਪੰਚ ਨਹੀਂ ਸੀਗਾ ਤੁਹਾਨੂੰ ਤਾਂ ਬਣਿਆ ਬਣਾਇਆ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ ਤੁਸੀਂ ਪੰਜ ਵਾਰੀ ਦੇ ਮੁੱਖ ਮੰਤਰੀ ਸੀ ਫਿਰ ਤੁਹਾਨੂੰ ਉਧਰੋਂ ਆਏ ਅਮਰੀਕਾ ਅਮਰੂਕਾ ਚੋਂ ਵੜ ਕੇ ਸਿੱਧਾ ਉਹਨਾਂ ਨੇ ਮੰਤਰੀ ਬਣਾਤਾ ਐਮਪੀ ਲੜਾਤਾ ਫਿਰ ਲੈਤੀ ਮੁੱਖ ਮੰਤਰੀ ਬਣਾਤਾ ਐਸਾ ਹਾਰਡ ਡੇਟ ਦੇ ਜੰਮੇ ਵੀ ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਵਜਾ ਕੇ ਮੈਂ ਹੁਣ ਅੱਜਕੱਲ ਚੈਲੰਜ ਤਾਂ ਨਹੀਂ ਕਰਦਾ ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਦਾ ਫਿਰ ਕੱਟਾ ਕੱਟੀ ਜਵਾਂ ਕੱਢਣਾ ਇੱਕ ਥਾਂ ਤੋਂ ਲੜਿਓ ਲੜਿਓ ਗਿੱਦੜਵਾ ਫਿਰ ਮੈਂ ਲੜਾਂਗਾ ਐਵੇਂ ਸਾਨੂੰ ਡਰਾ ਕੇ ਉੱਥੇ ਐ ਉਹ ਗਿੱਦੜਵਾ ਦੇ ਮਰਜੀ ਵੜੇ ਐ ਮੋਛੇ ਪਾ ਦਿਆਂਗੇ ਤੇ ਚੱਕ ਕੇ ਇੱਕੇ ਵਾਰੀ ਕੱਟਾ ਕੱਟੀ ਕੱਢ ਦਿਆਂਗੇ ਇਹ ਨਹੀਂ ਵੀ ਮੈਂ ਲੰਬੀਓ ਵੀ ਲੜੂੰਗਾ ਤੇ ਮੈਂ ਜਲਾਲਾਬਾਦ ਵੀ ਲੜੂੰਗਾ ਤੇ ਗਿੱਦੜ ਵੀ ਵੀ ਲੜੂੰਗਾ ਕੱਲਾ ਇੱਕ ਗਿੱਦੜਵਾ ਲੜਿਓ ਮੈਂ ਕੱਲਾ ਗਿੱਦੜ ਦੇ ਲੜੂੰਗਾ ਆਰੋ ਜੁਨਿਆ 파ਰੋ ਜੂ ਐਵੇਂ ਨਾ ਕਰੋ ਸੁਬੀਰ ਜੀ ਚੰਗਾ ਨਹੀਂ ਲੱਗਦਾ ਤੁਹਾਨੂੰ ਇਹ ਸ਼ੋਭਾ ਨਹੀਂ ਦਿੰਦੀਆਂ ਇਹੋ ਜੀਆਂ ਗੱਲਾਂ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ ਤੁਸੀਂ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੁਹਾਨੂੰ ਤੰਦਰੁਸਤੀ ਦੇਵੇ ਪਰ ਹੁਣ ਤੁਸੀਂ ਇਹ ਛੋਟੀਆਂ ਗੱਲਾਂ ਛੱਡ ਦਿਓ ਮੈਂ ਕਈ ਵਾਰੀ ਉਹਨਾਂ ਨੂੰ ਕਹਿੰਦਾ ਉਹ ਕੈਪਟਨ ਅਮਰਿੰਦਰ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਨਿੰਦਾ ਕਰਦੇ ਰਹਿੰਦੇ ਤੇ ਸੁਬੀਰ ਸਿੰਘ ਜੀ ਨੂੰ ਜ਼ੁਬਾਨ ਵਾਲਾ ਕਹੀ ਜਾਂਦੇ ਸੁਬੀਰ ਜੀ ਇਸ ਗੱਲ 'ਚ ਖੁਸ਼ ਹੋਈ ਜਾਂਦੇ ਕਿ ਬਾਈ ਤੁਹਾਡੇ ਪਿਤਾ ਜੀ ਦੀ ਨਿੰਦਾ ਕਰ ਰਿਹਾ ਮੈਨੂੰ ਤਾਂ ਉਹ ਬੰਦਾ ਚੰਗਾ ਨਹੀਂ ਲੱਗਦਾ ਜਿਹੜੇ ਮੇਰੇ ਬਾਪ ਦੀ ਨਿੰਦਾ ਕਰਦੇ ਚਾਹੇ ਮੇਰੀ ਨਿੰਦਾ ਕਰ ਲੈ ਮੇਰੀ ਬਾਪ ਦੀ ਨਿੰਦਾ ਕਰਨ ਵਾਲੇ ਬੰਦੇ ਨੂੰ ਤੁਸੀਂ ਸੋ ਪਲੀਜ਼ ਮੈਂ ਬੇਨਤੀ ਹੈ ਮੈਨੂੰ ਲੱਗਦਾ ਕਿ ਇਸ ਮੇਰੀ ਵੀਡੀਓ ਤੋਂ ਬਾਅਦ ਜਾਂ ਤੁਹਾਡੇ ਬਿਆਨ ਤੋਂ ਜਿਹੜੀ ਆ ਤੁਹਾਨੂੰ ਬਿਆਨ ਦੇ ਰਿਹਾ ਹੈ ਇਹਦੇ ਤੋਂ ਸ਼ਾਇਦ ਕੋਈ ਲੈਣਗੇ ਸੁਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੁਹਾਡੀ ਮਨੋ ਕਾਮਨਾ ਪੂਰੀ ਕਰੇ ਜਿਹੜੇ ਡਾਇਨਾਸੌਰ ਦੀ ਇਹ ਨਾ ਉਹ ਵੀ ਡਾਇਨਾਸੌਰ ਤੁਹਾਨੂੰ ਹੀ ਨਾਲ ਲੈ ਜਿੱਥੇ ਡਾਇਨਾਸੌਰ ਗਏ ਉੱਥੋਂ ਤੁਸੀਂ ਵਾਪਸ ਕਰੋ। ਸੋ ਕਲੈਰਿਟੀ ਲਿਆਓ ਤੁਹਾਡੇ ਮਨ 'ਚ ਕੀ ਹੈ। ਮਨਰੇਗਾ ਵਰਕਰਾਂ ਦੇ ਵੀ ਦੱਸੋ ਕਿ ਭਾਜਪੀ ਨੇ ਮਨਰੇਗਾ ਵਰਕਰਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦਾ। ਤੁਸੀਂ ਤੁਹਾਡੀ ਧਰਪਤਨੀ ਸਾਡੇ ਨਾਲ ਉੱਥੇ ਆਪੋਜੀਸ਼ਨਲ ਖੜੀ ਹੋਈ ਸੀ। ਕੀ ਹੁਣ ਭਾਜਪੀ ਨਾਲ ਸਮਝੌਤਾ ਕਰਨ ਵੇਲੇ ਇਹ ਬਿੱਲ ਨੂੰ ਵਾਪਸ ਲਾਉਂਗੇ? ਕੀ ਬੰਦੀ ਸਿੱਖਾਂ ਵਾਲਾ ਜਿਹੜਾ ਮੁੱਦੇ ਤੇ ਚਰਚਾ ਕਰੋਗੇ? ਕੀ ਆ? ਸੋ ਇਹ ਸਾਰੇ ਮੁੱਦੇ ਤੇ ਕੀ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਤੇ ਗੱਲ ਕਰੋਗੇ ਐਵੇਂ ਅੰਦਰੋਂ ਅੰਦਰੋਂ ਤੁਹਾਡਾ ਕੰਮ ਚੱਲੀ ਜਾਂਦਾ ਹੈ ਉਹ ਸੀਟਾਂ ਦਾ ਹੇਰਫੇਰ ਹੋ ਰਿਆ ਨਹੀਂ ਤਾਂ ਤੁ ਨੂੰ ਸੀ ਬੀਜੇਪੀ ਨਾ ਹੁਣ ਤੱਕ ਚਲੇ ਜਾਓ ਕੀ ਤਿੰਨ ਕਾਲੇ ਕਾਨੂੰਨ ਜਿਹੜੇ ਸੀ ਕਿਸਾਨਾਂ ਵਾਲੇ ਉਹ ਡਿਸਮਿਸ ਕਰਾਉਂਗੇ ਸੋ ਇਹ ਇਸ਼ੂ ਬੇਸਡ ਗੱਲ ਕਰੋ ਕੱਲ ਕਹਿੰਦੇ ਮੈਨੂੰ ਕਿਸੇ ਦਾ ਫੋਨ ਆ ਗਿਆ ਕਹਿੰਦੇ ਉਹ ਕਹਿੰਦਾ ਜੀ 55 ਹਾਰ ਕਿਹਾ ਜੇ ਅਸੀਂ ਪਹਿਲੇ ਨੰਬਰ ਤੇ ਰਹੇ ਅਗੇ ਦੂਜੇ ਤੇ ਉਹ 11 ਜ਼ਿਲ੍ਹਿਆਂ 'ਚ ਖਾਤਾ ਨਹੀਂ ਖੁੱਲਿਆ ਕਿਉਂ ਝੂਠ ਬਾਲੀ ਜਾਂਦੇ ਅਗਣਾਉ 55 ਹਾਰ ਕੇ ਮੁਕਸਰ ਦੇ ਵਿੱਚ ਤੁਸੀਂ ਸੀਟਾਂ ਜਿੱਤ ਗਏ ਕੁਝ ਲੰਬੀ ਚ ਜਿੱਤ ਗਏ ਜਾਂ ਬਠਿੰਡੇ ਰੂਰਲ ਚ ਜਿੱਤ ਗਏ ਇਹਦਾ ਮਤਲਬ ਤੁਸੀਂ ਵਾਪਸੀ ਨਹੀਂ ਹੈ ਇਹ ਤਾਂ ਤੁਹਾਡਾ ਇੱਥੇ ਤਾਂ ਜੰਮੇ ਪਲੇ ਹੋ ਇੱਥੇ ਹੀ ਸਾਰੀ ਉਮਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰਾਜਨੀਤੀ ਕੀਤੀ ਹੈ ਜੇ ਇੱਥੇ ਤੁਹਾਡੀ ਗੱਲ ਨਹੀਂ ਬਣੇਗੀ ਹੁਣ ਜਲੰਧਰ ਥੋੜੀ ਬਣੇਗੀ ਗੱਲ ਜਾਂ ਅੰਮ੍ਰਿਤਸਰ ਥੋੜੀ ਬਣੇਗੀ ਜਾਂ ਤੁਹਾਡੀ ਗੱਲ ਲੁਧਿਆਣਾ ਥੋੜੀ ਬਣੇਗੀ ਮੰਨਦਾ ਦਾ ਹਜੂ ਤੁਹਾਡਾ ਕੋਈ ਕਿਹੜਾ ਹੈ ਉਹ ਇਥੋਂ ਪਾਰਲੀਮੈਂਟ ਅਸੀਂ ਜਿੱਤੇ ਆ ਫਰੋਜਪੁਰ ਦੀ ਇੱਕ ਪਾਰਲੀਮੈਂਟ ਜਿੱਤੇ ਆ ਤੁਸੀਂ ਤੁਹਾਡਾ ਪਰਿਵਾਰ ਬੀਬੀ ਹਰ ਸਿਮਰਤ ਕੌਰ ਬਦਲ ਸਾਰੀਆਂ ਸੀਟਾਂ ਅਗੇ ਮਜੀਠੀਆ ਸਾਹਿਬ ਵਰਗੇ ਰਾਜੇ ਵੜੇ ਨੂੰ ਸਭ ਕੋ ਗੋਲਦੀ ਕੰਬੋਜ ਨੇ 30000 ਤੇ ਲੁਟਕਾਤਾ ਪੰਜ ਵਾਰੀ ਮੁੱਖ ਮੰਤਰੀ ਦਾ ਮੁੰਡਾ ਇੱਕ ਵਾਰੀ ਆਵੇ ਉਹ ਉੱਚੇ ਬੋਲਣਾ ਬੋਲੀਏ ਕਰਤਾ ਰਹੋ ਡਰਿਏ ਹੁਣ ਲੋਕ ਭੁਲੇਖਾ ਘੜ ਦਿੰਦੇ ਆ ਗਈ ਜੀ ਐਵੇਂ ਤੁਹਾਨੂੰ ਚੰਗੇ ਚੰਗੇ ਗਾਣੇ ਸੁਣਾ ਕੇ ਤੇ ਰੀਲਾ ਪਾ ਕੇ ਥੋਡੇ ਜਿਹੜੇ ਹੈਗੇ ਸੱਜੇ ਪੱਦੇ ਵਾਲੇ ਉਹ ਤੁਹਾਨੂੰ ਵਿਖਾਈ ਜਾਂਦੇ ਆ ਵੀ ਆਹ ਵੇਖੋ ਜੀ ਉਹ ਰਾਤ ਨੂੰ ਡਾਇਨਾਸੌਰ ਦੀਆਂ ਵੀਡੀਓ ਵੇਖਦੇ ਨੇ ਉੱਥੇ ਨਾ ਜਾਵੜੇ ਉਧਰ ਨਵਾ